ਭਾਰਤ ਪਾਕਿਸਤਾਨ ਤਣਾਅ ਦੇ ਵਿਚਾਲੇ ਅਲੱਗ-ਅਲੱਗ ਜ਼ਿਲ੍ਹਿਆਂ ਵੱਲੋਂ ਜਿਹੜਾ ਹੈ ਲੋਕਾਂ ਨੂੰ ਗਾਈਡਲਾਈਨਸ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਉੱਥੋਂ ਦੇ ਡੀਸੀਜ਼ ਨੇ, ਜਿਹੜੇ ਉੱਥੋਂ ਦਾ ਪ੍ਰਸ਼ਾਸਨ ਹੈ, ਉਹ ਲੋਕਾਂ ਨੂੰ ਜਿਹੜਾ ਲਗਾਤਾਰ ਸੂਚਿਤ ਕਰਦਾ ਜਾ ਰਿਹਾ ਤੇ ਲੋਕਾਂ ਨੂੰ ਖਾਸ ਅਪੀਲ ਹੈ ਕਿ ਉਸ ਸੂਚਨਾ ਵੱਲ ਧਿਆਨ ਦਿੱਤਾ ਜਾਵੇ। ਜਿਹੜੀ ਇਨਫੋਰਮੇਸ਼ਨ ਪ੍ਰਸ਼ਾਸਨ ਵੱਲੋਂ ਜਾਰੀ ਕੀਤੀ ਜਾ ਰਹੀ ਹੈ, ਉਸ ਤੇ ਖਾਸ ਧਿਆਨ ਦਿੱਤਾ ਜਾਵੇ। ਲੋਕਾਂ ਦੀ ਸੁਰੱਖਿਆ ਦੇ ਲਈ ਹੀ ਇਨਫੋਰਮੇਸ਼ਨ ਜਿਹੜੀ ਸਾਂਝੀ ਕੀਤੀ ਗਈ ਹੈ। ਅੱਜ ਸਵੇਰੇ ਹੀ ਗੱਲ ਕਰੀਏ ਤਾਂ ਜਿਹੜੇ ਲੁਧਿਆਣਾ ਦੇ ਡੀਸੀ ਹਿਮਾਂਸ਼ੂ ਜੈਨ ਨੇ, ਉਹਨਾਂ ਵੱਲੋਂ ਇੱਕ ਵੀਡੀਓ ਪਾ ਕੇ ਲੋਕਾਂ ਨੂੰ ਪਹਿਲਾਂ ਤਾਂ ਅਪੀਲ ਕੀਤੀ ਗਈ ਹੈ ਕਿ ਲੁਧਿਆਣਾ ਦੇ ਵਿੱਚ ਮਾਹੌਲ ਬਹੁਤ ਸ਼ਾਂਤੀਪੂਰਵਕ ਹੈ, ਇੱਥੇ ਹਜੇ ਤੱਕ ਕੋਈ ਖਤਰਾ ਨਹੀਂ ਹੈ, ਹਜੇ ਤੱਕ ਇੱਥੇ ਕੋਈ ਵੀ ਜਿਹੜਾ ਉਹ ਦੁਸ਼ਮਣ ਵੱਲੋਂ ਕੋਈ ਅਟੈਕ ਜਿਹੜਾ ਇੱਥੇ ਤੱਕ ਪਲਾਨ ਨਹੀਂ ਕੀਤਾ ਗਿਆ, ਤਾਂ ਲੋਕੀ ਜਿਹੜਾ ਸ਼ਾਂਤੀ ਬਣਾ ਕੇ ਰੱਖਣ, ਕਿਸੇ ਵੀ ਤਰੀਕੇ ਦਾ ਪੈਨਿਕ ਨਾ ਕ੍ਰੀਏਟ ਕਰਨ। ਤੇ ਹੁਣੇ ਹੁਣੇ ਹੀ ਜਿਹੜਾ ਕੁਝ ਸਮਾਂ ਪਹਿਲਾਂ ਹੀ ਇੱਕ ਜਿਹੜਾ ਲੈਟਰ ਜਾਰੀ ਹੋਈ ਹੈ, ਲੋਕਾਂ ਨੂੰ ਜਿਹੜਾ ਖਾਸ ਅਪੀਲ ਕੀਤੀ ਗਈ ਹੈ, ਜੇ ਇਹ ਆਰਡਰ ਨਾ ਮੰਨੇ ਜਾਣਗੇ ਤਾਂ ਤੁਹਾਡੇ ਉੱਤੇ ਕਾਰਵਾਈ ਵੀ ਹੋ ਸਕਦੀ ਹੈ। ਜੀ ਹਾਂ, ਬਿਲਕੁਲ ਧਿਆਨ ਨਾਲ ਸੁਣਿਓ ਆਰਡਰ ਜਿਹੜੇ ਨੇ। ਦੱਸਿਆ ਗਿਆ ਕਿ ਕੁਝ ਸਮਾਂ ਪਹਿਲਾਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਆਈ ਸੀ ਕਿ ਕੁਝ ਲੋਕ ਜਿਹੜਾ ਹੈ ਉਹ ਪਟਾਕੇ ਚਲਾ ਰਹੇ ਨੇ, ਉਹ ਫਾਇਰ ਕ੍ਰੈਕਰਸ ਯੂਜ਼ ਕਰ ਰਹੇ ਨੇ, ਉਹ ਹਵਾ ਦੇ ਵਿੱਚ ਆਤਿਸ਼ਬਾਜ਼ੀਆਂ ਚਲਾ ਰਹੇ ਨੇ, ਜਿਸ ਦੇ ਨਾਲ ਕਿ ਲੋਕਾਂ 'ਚ ਪੈਨਿਕ ਕ੍ਰੀਏਟ ਹੋ ਰਿਹਾ ਹੈ ਕਿ ਸ਼ਾਇਦ ਕਿਤੇ ਦੁਸ਼ਮਣ ਵੱਲੋਂ ਕੋਈ ਅਟੈਕ ਨਾ ਕਰ ਦਿੱਤਾ ਗਿਆ ਹੋਵੇ। ਤਾਂ ਇਸ ਦੇ ਉੱਪਰ ਖਾਸ ਜਿਹੜਾ ਉਹ ਐਕਸ਼ਨ ਲਿੱਤਾ ਗਿਆ ਹੈ। ਜਿਹੜੀ ਲੋਕਾਂ ਨੂੰ ਉਹ ਇੱਕ ਗਾਈਡਲਾਈਨਸ ਦਿੱਤੀਆਂ ਗਈਆਂ ਨੇ ਕਿ ਜਿਹੜਾ ਹੁਣ ਏਰੀਆ ਹੈ, ਇਸ ਨੂੰ ਨੋ ਕ੍ਰੈਕਰ ਜ਼ੋਨ ਬਣਾਇਆ ਗਿਆ ਹੈ, ਇੱਥੇ ਕੋਈ ਵੀ ਪਟਾਕਾ ਨਹੀਂ ਚੱਲੇਗਾ, ਚਾਹੇ ਤੁਹਾਡੇ ਘਰੇ ਵਿਆਹ ਸ਼ਾਦੀ ਹੈ ਜਾਂ ਫਿਰ ਕੋਈ ਖੁਸ਼ੀ ਦਾ ਮਾਹੌਲ ਹੈ, ਕੁਝ ਵੀ ਹੈ, ਕੋਈ ਵੀ ਆਤਿਸ਼ਬਾਜ਼ੀ, ਕੋਈ ਵੀ ਪਟਾਕਾ ਜਿਹੜਾ ਉਹ ਨਾ ਚਲਾਓ। ਜੇ ਕੋਈ ਵੀ ਫੜਿਆ ਜਾਏਗਾ ਚਲਾਉਂਦਾ ਹੋਇਆ ਤਾਂ ਉਸ ਦੇ ਉੱਪਰ ਕਾਰਵਾਈ ਹੋਏਗੀ, ਕਿਉਂਕਿ ਇਹ ਕਿਸੇ ਦੇ ਸਿੱਧਾ ਜਿਹੜਾ ਹੈ ਲੋਕਾਂ ਦੇ ਉੱਪਰ ਅਸਰ ਪਾਉਂਦਾ ਹੈ, ਲੋਕਾਂ ਦੇ ਵਿੱਚ ਜਿਹੜਾ ਉਹ ਪੈਨਿਕ ਦਾ ਮਾਹੌਲ ਕ੍ਰੀਏਟ ਹੁੰਦਾ ਹੈ। ਤੇ ਇਸ ਤੋਂ ਬਾਅਦ ਦੂਜੀ ਚੀਜ਼ ਜਿਹੜੀ ਹੈ, ਉਸ ਦੇ ਉੱਪਰ ਰੈਸਟ੍ਰਿਕਸ਼ਨ ਲਗਾਈ ਗਈ ਹੈ ਕਿ ਕੋਈ ਵੀ ਡਰੋਨਸ ਜਿਹੜਾ ਉਹ ਨਹੀਂ ਉੱਡ ਸਕਦੇ। ਡਰੋਨ ਜਿਹੜਾ ਹੈ ਉਹ ਕਿਉਂਕਿ ਬਹੁਤ ਕੰਮਾਂ ਵਾਸਤੇ ਯੂਜ਼ ਹੁੰਦੇ ਨੇ। ਆਪਣੇ ਇੱਥੇ ਲੋਕਲੀ ਜਿਹੜਾ ਗੱਲ ਕਰੀਏ ਤਾਂ ਵਿਆਹਾਂ ਦੇ ਵਿੱਚ ਅਕਸਰ ਹੀ ਜਿਹੜਾ ਫੁਟੇਜਸ ਲੈਣ ਵਾਸਤੇ ਡਰੋਨ ਯੂਜ਼ ਹੁੰਦੇ ਨੇ, ਪਰ ਦੁਸ਼ਮਣ ਵੱਲੋਂ ਵੀ ਡਰੋਨਸ ਦਾ ਯੂਜ਼ ਕਰਕੇ ਜਿਹੜਾ ਉਹ ਨੁਕਸਾਨ ਪਹੁੰਚਾਇਆ ਜਾ ਰਿਹਾ, ਤੇ ਇਸ ਕਰਕੇ ਲੋਕਾਂ ਦੇ ਵਿੱਚ ਪੈਨਿਕ ਦਾ ਮਾਹੌਲ ਕ੍ਰੀਏਟ ਹੋਏਗਾ, ਪ੍ਰਸ਼ਾਸਨ ਨੂੰ ਭੱਜ ਭੱਜ ਦੌੜ ਹੋਏਗੀ, ਤਾਂ ਇਸ ਕਰਕੇ ਇਹਦੇ ਉੱਪਰ ਵੀ ਰਿਸਟ੍ਰਿਕਸ਼ਨ ਲਗਾਈ ਗਈ ਹੈ। ਡਰੋਨਸ ਕਿਸੇ ਵੀ ਤਰੀਕੇ ਦੇ ਜਿਹੜਾ ਉਹ ਨਹੀਂ ਉੱਡ ਸਕਦੇ ਜਦੋਂ ਤੱਕ ਕਿ ਅਗਲੇ ਆਰਡਰਸ ਨਹੀਂ ਆਉਂਦੇ। ਸਿਰਫ ਕੁਝ ਕੁ ਲੋਕਾਂ ਨੂੰ ਜਿਹੜਾ ਅਲਾਊਡ ਹੈ। ਉਹ ਕਿਹੜੇ-ਕਿਹੜੇ ਲੋਕ ਨੇ? ਸਭ ਤੋਂ ਪਹਿਲਾਂ ਤਾਂ ਕੋਈ ਵੀ ਜਿਹੜਾ ਪ੍ਰਸ਼ਾਸਨ ਦਾ ਅਧਿਕਾਰੀ ਹੈ, ਕੋਈ ਵੀ ਜਿਹੜਾ ਅਫੀਸ਼ੀਅਲ ਕੰਮ ਵਾਸਤੇ, ਜਿਹੜਾ ਸਰਕਾਰੀ ਕੰਮ ਵਾਸਤੇ ਡਰੋਨਸ ਦੀ ਯੂਜ਼ ਹੋ ਰਹੀ ਹੈ, ਕਿਉਂਕਿ ਪੁਲਿਸ ਨੇ ਜਿਹੜਾ ਨਿਗਰਾਨੀ ਵੀ ਰੱਖਣੀ ਹੈ ਤੇ ਉਸ ਕੰਮ ਵਾਸਤੇ ਵੀ ਡਰੋਨਸ ਯੂਜ਼ ਕੀਤੇ ਜਾਂਦੇ ਨੇ, ਤਾਂ ਡਰੋਨਸ ਜੇ ਉਸ ਕੰਮ ਵਾਸਤੇ ਯੂਜ਼ ਕੀਤੇ ਜਾ ਰਹੇ ਨੇ, they are allowed. ਦੂਜੇ ਨੰਬਰ ਦੇ ਉੱਪਰ ਜੇ ਕਿਸੇ ਨੇ ਕਿਸੇ ਪਰਸਨਲ ਕੰਮ ਵਾਸਤੇ ਲਿਖਤੀ ਤੌਰ ਦੇ ਉੱਪਰ ਪਰਮਿਸ਼ਨ ਲਿੱਤੀ ਹੋਈ ਹੈ ਪ੍ਰਸ਼ਾਸਨ ਤੋਂ, ਤਾਂ ਉਹਨਾਂ ਨੂੰ ਅਲਾਊਡ ਹੈ, ਉਹ ਡਰੋਨ ਯੂਜ਼ ਕਰ ਸਕਦੇ ਨੇ। ਇਸ ਤੋਂ ਇਲਾਵਾ ਕੋਈ ਵੀ ਹੋਰ ਡਰੋਨ ਨਹੀਂ ਯੂਜ਼ ਕਰ ਸਕਦਾ। ਤੇ ਨਾਲ ਦੀ ਨਾਲ ਹੀ ਜਿਹੜਾ ਪਟਾਕੇ ਨੇ, ਉਹਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ, ਕਿਉਂਕਿ ਬੀਤੇ ਦਿਨ ਇੱਕ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਜਿਹਦੇ ਵਿੱਚ ਕਿ ਇਸ ਤਰੀਕੇ ਨਾਲ ਲੋਕ ਜਿਹੜਾ ਉਹ ਰਾਤ ਦੇ ਸਮੇਂ ਹਵਾ ਦੇ ਵਿੱਚ ਆਤਿਸ਼ਬਾਜ਼ੀਆਂ ਉਡਾ ਰਹੇ ਨੇ, ਜਿਹੜੇ ਆ ਉਹ ਕੈਂਡਲ ਜਗਾ ਕੇ ਜਿਹੜੇ ਬਲੂਨਸ ਨੇ ਉਹ ਉਡਾ ਰਹੇ ਨੇ, ਤੇ ਲੋਕਾਂ ਦੇ ਵਿੱਚ ਜਿਹੜਾ ਉਹ ਪੈਨਿਕ ਦਾ ਮਾਹੌਲ ਕ੍ਰੀਏਟ ਹੋ ਰਿਹਾ। ਲੋਕੀ ਉਹ ਵਾਲੀ ਵੀਡੀਓਜ਼ ਬਣਾ ਕੇ ਸਾਂਝੀਆਂ ਕਰ ਰਹੇ ਨੇ ਕਿ ਇੱਥੇ ਜਿਹੜਾ ਉਹ ਡਰੋਨ ਦਾ ਅਟੈਕ ਹੋ ਗਿਆ, ਜਦ ਕਿ ਜਦੋਂ ਉਸ ਚੀਜ਼ ਦੀ ਪੁਸ਼ਟੀ ਕੀਤੀ ਗਈ ਹੈ ਤਾਂ ਪ੍ਰਸ਼ਾਸਨ ਵੱਲੋਂ ਇਹ ਚੀਜ਼ ਸਾਂਝੀ ਕੀਤੀ ਗਈ ਹੈ ਕਿ ਉਹ ਜਿਹੜੇ ਐਕਚੁਅਲ ਦੇ ਵਿੱਚ ਫੁਟੇਜਸ ਫੇਕ ਨੇ, ਉਹ ਡਰੋਨਸ ਦੀਆਂ ਫੁਟੇਜਸ ਨਹੀਂ ਹੈ, ਉਹ ਫੁਟੇਜਸ ਆਤਿਸ਼ਬਾਜ਼ੀ ਦੀਆਂ ਨੇ। ਤਾਂ ਇਸ ਕਰਕੇ ਪ੍ਰਸ਼ਾਸਨ ਵੱਲੋਂ ਦੁਬਾਰਾ ਫਿਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਕੋਈ ਵੀ ਇਸ ਤਰੀਕੇ ਦਾ ਕੰਮ ਨਾ ਕੀਤਾ ਜਾਵੇ ਜਿਹਦੇ ਨਾਲ ਲੋਕ ਗੁੰਮਰਾਹ ਹੋਣ, ਪ੍ਰਸ਼ਾਸਨ ਗੁੰਮਰਾਹ ਹੋਵੇ ਤੇ ਫਾਲਤੂ ਦਾ ਟਾਈਮ ਵੇਸਟ ਹੋਵੇ। ਇਹ ਟਾਈਮ ਬਹੁਤ ਕਰੂਸ਼ੀਅਲ ਹੈ, ਸਾਨੂੰ ਦੁਸ਼ਮਣ ਨਾਲ ਜਿਹੜਾ ਹੈ ਉਹ ਲੜਨ ਦੀ ਜ਼ਰੂਰਤ ਹੈ, ਨਾ ਕਿ ਆਪਸ ਦੇ ਵਿੱਚ ਹੀ ਇਦਾਂ ਦਾ ਮਾਹੌਲ ਕ੍ਰੀਏਟ ਕਰਕੇ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਹੈ।